ਚਾਰ ਦਿਨੋਂ ਦਾ ਪਿਆਰ ਆ ਰੱਬਾ, ਬੜੀ ਲੰਬੀ ਜੁਦਾਈ, ਲੰਬੀ ਜੁਦਾਈ। ਹੋਠਾਂ ਪੇ ਆਈ ਮੇਰੀ ਜਾਨ ਦਹਾਈ ਹੈ, ਲੰਬੀ ਜੁਦਾਈ। ਚਾਰ ਦਿਨੋਂ ਦਾ ਪਿਆਰ ਆ ਰੱਬਾ, ਬੜੀ ਲੰਬੀ ਜੁਦਾਈ, ਲੰਬੀ ਜੁਦਾਈ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਵਿਨੋਦ ਕੁਮਾਰ, ਤੁਸੀਂ ਦੇਖ ਰਹੇ ਹੋ Punjabi Station. ਅੱਜ ਤੁਹਾਨੂੰ ਐਸੀ ਸ਼ਖਸੀਅਤ ਨਾਲ ਮਿਲਾਵਾਂਗੇ ਜਿਨ੍ਹਾਂ ਨੇ ਵੱਡੇ ਵੱਡੇ ਕਲਾਕਾਰਾਂ ਨੂੰ ਜਿਹੜਾ ਫੇਲ ਕਰ ਦਿੱਤਾ ਆਪਣੀ ਗਾਇਕੀ ਨਾਲ। ਉਹਨਾਂ ਨਾਲ ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਨੇ ਭੈਣ ਅਮਰਜੀਤ ਕੌਰ ਜੀ। ਉਹਨਾਂ ਦੇ ਹਾਲਾਤਾਂ ਬਾਰੇ ਪੁੱਛਾਂਗੇ, ਜ਼ਿੰਦਗੀ ਬਾਰੇ ਪੁੱਛਾਂਗੇ। ਆਓ ਗੱਲਬਾਤ ਕਰਦੇ ਹਾਂ। ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ Punjabi Station.
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕਿਸ ਤਰ੍ਹਾਂ ਦੇਖਦੇ ਤੁਹਾਡੀ ਜਿਹੜੀ ਗਾਇਕੀ ਆ, ਸੁਣੀ ਆ ਸੋਸ਼ਲ ਮੀਡੀਆ ਤੇ ਕਾਫੀ ਤੁਹਾਡੀਆਂ ਵੀਡੀਓ ਦੇਖੀਆਂ, ਬਹੁਤ ਵਧੀਆ ਗਾਇਕੀ ਆ, ਵੱਡੇ ਵੱਡੇ ਕਲਾਕਾਰਾਂ ਨੂੰ ਵੀ ਤੁਸੀਂ ਜਿਹੜਾ ਫੇਲ ਕਰ ਰਹੇ ਹੋ।
ਇਹ ਇਸ ਤਰ੍ਹਾਂ ਵਾ ਬੇਟਾ ਜੀ ਕਿ ਮੈਂ ਸ਼ੌਕ ਸੀ ਮੈਨੂੰ ਗਾਇਕੀ ਦਾ ਬਚਪਨ ਤੋਂ ਹੀ ਅਤੇ ਮੈਂ ਗਾਉਂਦੀ ਆ ਰਹੀ ਹਾਂ, ਠੀਕ ਹੈ। ਮੈਂ ਸਿਰਫ ਕੈਮਰੇ ਸਾਹਮਣੇ ਨਹੀਂ ਆਈ ਸੀ, ਬਾਕੀ ਮੈਨੂੰ ਗਾਉਣ ਦਾ ਬਚਪਨ ਤੋਂ ਸ਼ੌਕ ਸੀ। ਅੱਠ ਸਾਲ ਦੀ ਉਮਰ ਤੋਂ ਮੈਂ ਗਾਇਕੀ ਸ਼ੁਰੂ ਕੀਤੀ ਹੈ ਅਤੇ ਮੈਂ ਗਾਉਂਦੀ ਆ ਰਹੀ ਹਾਂ, ਠੀਕ ਹੈ ਜੀ। ਹਾਂਜੀ।
ਤੇ ਗਾਇਕੀ ਅ, ਦੌਰਾਨ ਤੁਸੀਂ ਕੋਈ ਗੁਰੂ ਗਾਰੂ ਧਾਰਿਆ ਕਿ ਆਪ ਹੀ ਜਿਹੜਾ ਇਹ ਸ਼ੌਂਕ ਦੇ ਤੌਰ ਤੇ ਜਿਹੜੇ ਗਾ- ਗਾ- ਗਾਣੇ ਗੁਣੇ ਗਾਏ?
ਨਹੀਂ ਜੀ, ਮੈਂ ਕੋਈ ਗੁਰੂ ਨਹੀਂ ਜੇ ਧਾਰਿਆ ਕਿ ਉਸ ਟਾਈਮ ਦੇ ਵਿੱਚ ਸਾਡੀ ਗਾਇਕੀ ਦਾ ਇਸ ਤਰ੍ਹਾਂ ਸੀ ਕਿ ਅਸੀਂ ਜਿਸ ਤਰ੍ਹਾਂ ਗਾਉਂਦੇ ਸੀ ਵੀ ਪਾਕਿਸਤਾਨੀ ਗਾਇਕੀ ਜਾਂ ਇੱਧਰ ਦੇ ਸਿੰਗਰ, ਜੋ ਵੀ ਆਪਣੇ ਵਧੀਆ ਪੰਜਾਬੀ ਸਿੰਗਰ ਸੀ, ਸਰਦੂਲ ਸਿਕੰਦਰ ਜੀ ਹੋ ਗਏ, ਜਿੱਦਾਂ ਵੀ ਹੰਸਰਾਜ ਜੀ ਹੋ ਗਏ, ਆਪਣਾ ਆ ਯਾਰ ਜੋ ਆਮ ਉਸ ਵੇਲੇ 'ਤੇ ਸਿੰਗਰ ਸੀਗੇ ਵਧੀਆ ਆਪਾਂ ਸੁਣਦੇ ਸੀ, ਪਾਕਿਸਤਾਨੀ ਵੀ ਸੁਣਦੇ, ਉਹੀ ਗਾਉਂਦੇ ਸੀਗੇ, ਠੀਕ ਹੈ ਜੀ। ਸੁਣਾਉਣ ਵਾਲਾ, ਸਿਖਾਉਣ ਵਾਲਾ ਮੈਨੂੰ ਕੋਈ ਨਹੀਂ ਜੀ, ਮੈਂ ਖੁਦ ਆਪਣੇ ਹੀ ਆਪ ਸਿੱਖਿਆ, ਜੋ ਸਿੱਖਿਆ ਆਪਣੇ ਦਿਮਾਗ 'ਤੇ ਸਿੱਖਿਆ ਮੇਰੀ ਸਰ।
ਤਾਂ ਦੋ ਬੋਲ ਜਿਹੜੇ ਸਾਂਝੇ ਕਰ ਦਿਓ ਸਾਡੇ ਦਰਸ਼ਕਾਂ ਨੂੰ।
ਚੰਗਾ ਹੋਇਆ ਏ ਟੁੱਟ ਗਿਓ ਦਿਲਾ ਮਰ ਜਾਣਿਆ, ਪੱਥਰਾਂ ਨੂੰ ਪੂਜਦਾ ਸੈਂ ਵੱਡਿਆ ਸਿਆਣਿਆ। ਚੰਗਾ ਹੋਇਆ ਏ ਟੁੱਟ ਗਿਓ ਦਿਲਾ ਮਰ ਜਾਣਿਆ, ਪੱਥਰਾਂ ਨੂੰ ਪੂਜਦਾ ਸੈਂ, ਵੱਡਿਆ ਸਿਆਣਿਆ, ਚੰਗਾ ਹੋਇਆ ਏ ਟੁੱਟ ਗਿਓ, ਚੰਗਾ ਹੋਇਆ ਏ ਟੁੱਟ ਗਿਓ।
ਬਹੁਤ ਵਧੀਆ ਜੀ, ਕਿੰਨੀ ਸੋਹਣੀ ਆਵਾਜ਼। ਤੁਸੀਂ ਦੇਖਿਆ ਕਿਸ ਤਰ੍ਹਾਂ ਜਿਹੜੀ ਗਾਇਕੀ ਜਿਹੜੀ ਉਹਨਾਂ ਨੇ ਆਪਣੇ ਦਿਲ ਦੇ ਵਿੱਚ ਲੁਕੋ ਕੇ ਰੱਖੀ ਆ। ਤਾਂ ਉਹਨਾਂ ਨੇ ਕਿਹਾ ਕਿ ਮੈਂ ਕਦੀ ਵੀ ਕਿਸੇ ਦੇ ਸਾਹਮਣੇ ਨਹੀਂ ਇਹ ਜਿਹੜੀ ਗ- ਗਾਇਕੀ ਜਿਹੜੀ ਆਪਣੇ ਕਲਾਕਾਰੀ ਨੂੰ ਜਿਹੜਾ ਸਾਹਮਣੇ ਨਹੀਂ ਲਿਆਂਦਾ। ਤਾਂ ਕਿਸ ਤਰ੍ਹਾਂ ਜਿਹੜਾ ਆਪਣੇ ਦ- ਦ- ਦਿਲ ਦੇ ਵਿੱਚ ਹੀ ਜਿਹੜੀ ਇਹ ਗਾਇਕੀ ਲੁਕੋ ਕੇ ਰੱਖੀ, ਤੁਸੀਂ ਕਦੀ ਸਾਹਮਣੇ ਨਹੀਂ ਕਿਤੇ ਪ੍ਰੋਗਰਾਮ ਜਿਸ ਤਰ੍ਹਾਂ ਹੁੰਦੇ ਇੰਡੀਅਨ ਆਈਡਲ ਹੋ ਗਿਆ ਜਾਂ ਕੋਈ ਹੋਰ ਜਿਹੜੇ ਸ਼ੋਅ ਆਉਂਦੇ ਆ, ਉਹਨਾਂ ਵਿੱਚ ਕਦੇ ਨਹੀਂ ਟਰਾਈ ਕੀਤਾ?
ਨਹੀਂ ਜੀ, ਮੈਂ ਕਦੀ ਨਹੀਂ ਜੀ ਗਈ, ਕਿਤੇ ਵੀ ਨਹੀਂ ਗਈ, ਠੀਕ ਹੈ ਜੀ। ਮੈਂ ਇਸ ਤਰ੍ਹਾਂ ਕਿ ਜਦੋਂ ਸਾਡੇ ਕੋਈ ਵਿਆਹ ਸ਼ਾਦੀ ਕੋਈ ਹੁੰਦੇ ਸੀਗੇ, ਉਦੋਂ ਮਹਿਫਲਾਂ ਦੇ ਵਿੱਚ ਗਾਉਂਦੇ ਸੀ। ਸਾਡੇ ਲੋਕਾਂ ਨੂੰ ਸ਼ੌਕ ਹੁੰਦਾ ਵਾ ਕਿ ਗਾਣਾ ਵਜਾਉਣ ਦਾ ਸ਼ੌਕ, ਠੀਕ ਹੈ ਜੀ। ਅਤੇ ਮੈਂ ਘਰ ਦੇ ਵਿੱਚ ਇਸ ਤਰ੍ਹਾਂ ਆਪਣੇ ਮਹਿਫਲ ਕੋਈ ਹੁੰਦੀ ਸੀ, ਉਦੋਂ ਗਾਉਂਦੀ ਵਜਾਉਂਦੀ ਸੀਗੀ, ਅਤੇ ਬਾਕੀ ਇਸ ਤਰ੍ਹਾਂ ਬਾਹਰ ਨਹੀਂ ਕਦੀ ਗਏ ਮਾਲਕੋ, ਠੀਕ ਹੈ ਜੀ। ਹਾਂਜੀ।
ਆਪਣੇ ਪਰਿਵਾਰ ਦੇ ਬਾਰੇ ਵੀ ਦੱਸੋ ਥੋੜ੍ਹਾ ਜਿਹਾ ਦਰਸ਼ਕਾਂ ਨੂੰ, ਥੋੜ੍ਹਾ ਜਿਹਾ ਜਾਣੂ ਕਰਾਓ ਕਿ ਪਰਿਵਾਰ ਦੇ ਵਿੱਚ ਕੌਣ ਕੌਣ ਨੇ, ਕਿਸ ਤਰ੍ਹਾਂ ਜਿਹੜਾ ਪਰਿਵਾਰ ਦਾ ਜਿਹੜਾ ਘਰ ਦਾ ਜਿਹੜਾ ਤੁਹਾਡਾ ਗੁਜ਼ਾਰਾ।
ਪਰਿਵਾਰ ਇੱਦਾਂ ਵਾ ਕਿ ਮੇਰੀਆਂ ਚਾਰ ਬੇਟੀਆਂ ਜੀ ਅਤੇ ਆਪ ਹੈ ਨਹੀਂ ਗੇ, ਠੀਕ ਹੈ ਜੀ। ਅਤੇ ਮਾਲਕ ਇਸ ਤਰ੍ਹਾਂ ਹੀ ਆ ਕਿ ਚਲੋ ਬਾਹਰ ਜਾਈਦਾ ਵਾ, ਬਾਹਰ ਭੰਡ ਪੁਣੇ ਦਾ ਆਪਾਂ ਕੰਮ ਕਰਦੇ ਹਾਂ, ਤੁਹਾਨੂੰ ਸਭ ਨੂੰ ਪਤਾ, ਠੀਕ ਹੈ ਜੀ। ਅਤੇ ਇਸ ਤਰ੍ਹਾਂ ਹੀ ਹੈ ਕਿ ਜਦੋਂ ਵਿਆਹ ਹੁੰਦਾ ਵਾ, ਕੋਈ ਬੇਟਾ ਹੁੰਦਾ ਕਿਸੇ ਦੇ ਘਰ, ਬਾਹਰ ਅੰਦਰ ਜਾਈਦਾ ਵਾ ਅਤੇ ਆਪਣਾ ਟਾਈਮ ਪਾਸ ਹੋ ਰਿਹਾ ਵਾ, ਹੋਰ ਆਪਣਾ ਕੰਮ ਕੋਈ ਨਹੀਂ, ਇਹੋ ਹੀ ਕੰਮ ਆਪਣਾ ਬੇਟਾ ਜੀ।
ਹਾਂ, ਕਿਸ ਇੱਕ ਦੋ ਬੋਲ ਜਿਹੜੇ ਆ ਹੋਰ ਦਰਸ਼ਕਾਂ ਨੂੰ ਜਿਹੜੇ ਸਾਂਝੇ ਕਰ ਦਿਓ, ਕੋਈ ਆਪਣੇ ਜਿਹੜਾ ਤੁਸੀਂ ਆਪਣੇ ਵੱਲੋਂ ਕੋਈ ਗਾਣਾ ਜਿਹੜਾ ਗਾਉਂਦੇ ਰਹਿੰਦੇ ਜੀ, ਉਹਦੇ ਬਾਰੇ ਦੱਸ।
ਕੀ ਦੱਸਾਂ ਤੁਹਾਨੂੰ ਮੈਂ, ਕਿਹੜਾ ਡੰਡੀਆਂ ਲਿਆ ਦੇ ਮੈਨੂੰ, ਸੋਨੇ ਦੀਆਂ ਡੰਡੀਆਂ ਲਿਆ ਦੇ ਤੇ ਕੰਨਾਂ ਵਿੱਚ ਪਾ ਦੇ, ਮੈਂ ਤੇਰੇ ਕੁਰਬਾਨ ਸੋਹਣਿਆ, ਮੈਂ ਤੇਰੇ ਕੁਰਬਾਨ ਸੋਹਣਿਆ, ਮੈਨੂੰ ਸੋਨੇ ਦੀਆਂ ਡੰਡੀਆਂ ਲਿਆ ਦੇ। ਕੰਨ ਲਾ ਕੇ ਸੁਣ ਮੇਰੀ ਗੱਲ ਮੇਰੇ ਹਾਣੀਆਂ, ਪਿਆਰ ਦੀਆਂ ਤੇਰੇ
ਕੋਲੋਂ ਮੰਗੀਆਂ ਨਿਸ਼ਾਨੀਆਂ। ਕੰਨ ਲਾ ਕੇ ਸੁਣ ਮੇਰੀ ਗੱਲ ਮੇਰੇ ਹਾਣੀਆਂ, ਪਿਆਰ ਦੀਆਂ ਤੇਰੇ ਕੋਲੋਂ ਮੰਗੀਆਂ ਨਿਸ਼ਾਨੀਆਂ। ਮੈਨੂੰ ਵੰਗਾਂ ਸਤਰੰਗੀਆਂ ਪਵਾ ਦੇ, ਤੇਰੀ ਰੀਝ ਮੇਰੀ ਲਾ ਦੇ, ਮੈਂ ਤੇਰੇ ਕੁਰਬਾਨ ਸੋਹਣਿਆ, ਮੈਂ ਤੇਰੇ ਕੁਰਬਾਨ ਸੋਹਣਿਆ। ਮੈਨੂੰ ਸੋਨੇ ਦੀਆਂ ਡੰਡੀਆਂ ਲਿਆ ਦੇ।
ਆ ਦੇਖਿਆ ਦੋਸਤੋ ਕਿ ਇਹਨਾਂ ਦਾ ਇਹ ਵੀ ਦੱਸਿਆ ਜਾਂਦਾ ਕਿ ਇਹ ਅਮੀਰਜ਼ਾਦ ਅਮੀਰਜ਼ਾਦੇ ਫੈਮਿਲੀ ਚੋਂ ਜਿਹੜਾ ਬਿਲੋਂਗ ਕਰਦੇ ਨੇ। ਜਿਸ ਤਰ੍ਹਾਂ ਕਿ ਕਿਸੇ ਦੇ ਘਰ ਵਿਆਹ ਹੁੰਦਾ, ਕਿਸੇ ਦੇ ਘਰ ਮੁੰਡਾ ਹੁੰਦਾ, ਤਾਂ ਉੱਥੇ ਜਾ ਕੇ ਇਹ ਵਧਾਈ ਮੰਗਦੇ ਨੇ। ਤਾਂ ਦੇਖਿਆ ਕਿ ਕਿਸ ਤਰ੍ਹਾਂ ਇਹਨਾਂ ਦੀ ਗਾਇਕੀ ਦੇ ਜਿਹੜੀ ਇਹ ਗਾਇਕੀ ਆ ਖੂਨ ਦੇ ਵਿੱਚ ਜਿਹੜੀ ਆ ਰਚੀ ਹੋਈ ਆ। ਤਾਂ ਹੋਰ ਵੀ ਗੱਲਬਾਤ ਕਰਦੇ ਆ। ਤਾਂ ਕਿਸ ਤਰ੍ਹਾਂ ਜਿਹੜਾ ਅ, ਚਾਰ ਧੀਆਂ ਤੁਸੀਂ ਦੱਸਿਆ, ਤੇ ਜਿਹੜੇ ਚਾਰੇ ਧੀਆਂ ਜਿਹੜੀਆਂ ਵਿਆਹੀਆਂ, ਕਿਸ ਤਰ੍ਹਾਂ ਜਿਹੜਾ ਘਰ ਦਾ ਜਿਹੜਾ ਹਾਲਾਤ ਨੇ, ਤੁਹਾਡੇ ਘਰ ਦੇ ਹਾਲਾਤ ਵੀ ਅਸੀਂ ਦੇਖੇ ਆ, ਟੀਨਾਂ ਵਾਲੀ ਛੱਤ ਆ, ਤਾਂ ਕਿਸੇ ਨੇ ਆ ਕੇ ਤੁਹਾਨੂੰ ਕਿਸੇ ਨੇ ਪੁੱਛਿਆ ਨਹੀਂ, ਦੇਖਿਆ ਨਹੀਂ ਕਿ ਕਿਸ ਤਰ੍ਹਾਂ ਆਪਣੇ ਘਰ ਰਹਿ ਰਹੇ ਤੁਸੀਂ?
ਹਾਂਜੀ ਸਰ। ਮਾਲਕੋ, ਇਹਦੇ ਵਿੱਚ ਕੀ ਕੀ ਪੁੱਛੂਗਾ ਕੋਈ? ਸਾਡੇ ਹਾਲਾਤ ਇਸ ਤਰ੍ਹਾਂ ਹੀ ਹੁੰਦੇ, ਰਿਸ਼ਤੇਦਾਰ ਆਪੋ ਆਪਣੀ ਜਗ੍ਹਾ ਸਭ ਮਜਬੂਰ ਨੇ, ਆਪੋ ਆਪਣੇ ਬੱਚੇ ਪਾਲ ਰਹੇ ਨੇ, ਠੀਕ ਹੈ ਨਾ ਜੀ। ਅਤੇ ਹਾਲਾਤ ਹੀ ਇਹੋ ਜਿਹੇ ਮਾੜੇ, ਤੁਸੀਂ ਵੇਖ ਹੀ ਲਿਆ ਵਾ। ਛੱਤ ਟੀਨਾਂ ਵਾਲੀ ਆ, ਚਾਰ ਬੇਟੀਆਂ ਵਾ, ਉਹਨਾਂ ਨੂੰ ਪਾਲਣਾ ਪੋਸ਼ਣਾ, ਉਹਨਾਂ ਨੂੰ ਵਿਆਹਣਾ ਕਿੰਨਾ ਮੁਸ਼ਕਲ ਹੋ ਜਾਂਦਾ। ਅਤੇ ਬਾਕੀ ਮੈਂ ਸ਼ੁਕਰਗੁਜ਼ਾਰ ਹਾਂ ਆਪਣੇ ਇਲਾਕੇ ਦੀ, ਜਿਹਦੇ ਵਿੱਚ ਮੈਂ ਜਾਂਦੀ ਹਾਂ, ਭੰਡ ਫੁੱਲ ਬੂਟਾ ਲਾਉਂਦੀ ਹਾਂ। ਸਾਡਾ ਬਿਜ਼ਨਸ ਜੀ ਫੁੱਲ ਬੂਟਾ ਲਾਉਣ ਦਾ ਸੀ, ਜੋ ਵੀ ਮਰਾਸੀ ਸਾਲਾ ਸਾਡਾ ਇਹੀ ਕੰਮ ਹੁੰਦਾ ਬੇਟਾ ਜੀ, ਠੀਕ ਹੈ ਜੀ। ਅਤੇ ਉਹਦੇ ਸਿਰ 'ਤੇ ਹੀ ਮੈਂ ਆਪਣੇ ਇਲਾਕੇ ਦੇ ਸਿਰ 'ਤੇ ਹੀ ਆਪਣੀਆਂ ਬੇਟੀਆਂ ਜਿਹੜੀਆਂ ਵਾ ਉਹ ਮਾਲਕੋ ਵਿਆਹੀਆਂ ਨੇ। ਅਤੇ ਇਸ ਵੇਲੇ ਵੀ ਤੁਸੀਂ ਹਾਲਾਤ ਵੇਖ ਰਹੇ ਹੋ, ਰੋਟੀ ਰੋਜੀ ਦਾ ਵਾਹਿਗੁਰੂ ਹੀ ਆ, ਪਤਾ ਨਹੀਂ ਕਿੱਦਾਂ ਚੱਲ ਰਿਹਾ ਅਤੇ ਕੀ ਹੋ ਰਿਹਾ। ਬਾਕੀ ਇਹ ਸਾਰਾ ਪਰਿਵਾਰ ਤੁਹਾਨੂੰ ਵੇਖ ਹੀ ਰਿਹਾ ਤੁਸੀਂ ਕੀ ਹਿਸਾਬ ਕਿਤਾਬ ਹੈ, ਠੀਕ ਹੈ ਜੀ। ਅਤੇ ਚਲੋ ਮੈਂ ਸ਼ੁਕਰਗੁਜ਼ਾਰ ਹਾਂ ਤੁਹਾਡੀ ਵੀ ਤੁਸੀਂ ਮੇਰੇ ਕੋਲ ਆਏ ਹੋ। ਮੈਂ ਚਾਹੁੰਦੀ ਹਾਂ ਕਿ ਕੋਈ ਨਾ ਕੋਈ ਚਲੋ ਸਾਡੀ ਬਾਂਹ ਫੜੇ, ਗਰੀਬ ਬੰਦੇ ਹਾਂ ਅਤੇ ਅਸੀਂ ਵੀ ਖੁਸ਼ ਹੋਵਾਂਗੇ, ਅਸੀਂ ਵੀ ਦੁਆਵਾਂ ਦੇਵਾਂਗੇ, ਠੀਕ ਹੈ ਜੀ। ਬਸ ਇੰਨੀ ਕੁ ਮੇਰੀ ਮਿਹਨਤ ਆ ਤੁਹਾਡੇ ਕੋਲ।
ਆ ਜਿਹੜੀ ਆਵਾਜ਼ ਤੁਹਾਡੀ ਐਡੀ ਵਧੀਆ ਗਾਇਕੀ ਆ, ਤਾਂ ਜਿਹੜੀ ਅ, ਤੁਸੀਂ ਰਿਆਜ਼ ਵਗੈਰਾ ਕਰਦੇ ਕਿ ਜਾਂ ਰੱਬ ਵੱਲੋਂ ਹੀ ਜਿਹੜੀ ਇਹ ਤੁਹਾਨੂੰ ਆਵਾਜ਼?
ਨਹੀਂ ਜੀ ਨਹੀਂ, ਮੈਂ ਰਿਆਜ਼ ਵਗੈਰਾ ਨਹੀਂ ਜੇ ਕਰਦੀ, ਇਹ ਗੋਡ ਗਿਫਟ ਜੇ ਮੈਨੂੰ ਖੁਦਾ ਵੱਲੋਂ ਦੇਣ ਜੇਗੀ, ਬਖਸ਼ਿਸ਼ ਜੇ ਮੌਲਾ ਦੀ, ਠੀਕ ਹੈ। ਅਤੇ ਮੈਂ ਆਪਣੇ ਆਪ ਹੀ ਗਾਈ ਹਾਂ, ਜੋ ਵੀ ਗਾਈ ਹਾਂ, ਮੈਂ ਕੋਈ ਉਸਤਾਦ ਨਹੀਂ ਜੇ ਧਾਰਿਆ, ਠੀਕ ਹੈ ਜੀ। ਹਾਂਜੀ, ਅਤੇ ਬਾਕੀ ਆਪੇ ਗਾਇਆ ਜੋ ਮੈਂ ਗਾਇਆ। ਦਰਦ ਹੀ ਕੁਛ ਇਹੋ ਜਿਹੇ ਸੀ ਅੰਦਰ ਰਹਿੰਦੇ ਹਰ ਵੇਲੇ, ਕੋਈ ਨਾ ਕੋਈ ਬੇਟੀਆਂ ਹੋਈਆਂ, ਸ਼ੁਰੂ ਤੋਂ ਬਚਪਨ ਤੋਂ ਬਾਪ ਮਰਿਆ, ਫਿਰ ਭੈਣ ਭਰਾ ਇਸ ਤਰ੍ਹਾਂ ਛੋਟੇ ਸੀ, ਕੋਈ ਸਹਾਰਾ ਨਹੀਂ ਸੀ ਹੈਗਾ। ਅੱਜ ਤੱਕ ਵੀ ਇੱਦਾਂ ਹੀ ਲੱਗ ਰਿਹਾ ਕਿ ਕੋਈ ਸਹਾਰਾ ਹੀ ਨਹੀਂ ਦਿਸਦਾ। ਅੱਜ ਤੱਕ ਦਰਦ ਨਾਲ ਨਾਲ ਹੀ ਰਹੇ ਨੇ, ਅਤੇ ਦਰਦਾਂ ਦੀ ਬਸ ਬਲਤ ਬਦੌਲਤ ਮੈਂ ਗਾ ਰਹੀ ਹਾਂ। ਹੋਰ ਮੇਰਾ ਉਸਤਾਦ ਕੋਈ ਨਹੀਂ, ਮੈਨੂੰ ਦਰਦਾਂ ਨੇ ਸਭ ਕੁਛ ਸਿਖਾਇਆ ਜੇ। ਮੇਰੇ ਉਸਤਾਦ ਸਿਰਫ ਦਰਦ ਹੀ ਆ, ਹੋਰ ਕੋਈ ਨਹੀਂ।
ਤਾਂ ਦੇਖੋ ਦੋਸਤੋ, ਪਹਿਰਾਵਾ ਵੀ ਤੁਹਾਨੂੰ ਦਿਖਾ ਦਿੰਦੇ ਹਾਂ ਕਿਸ ਤਰ੍ਹਾਂ ਜਿਹੜਾ ਨੱਕ ਦੇ ਵਿੱਚ ਜਿਹੜਾ ਕੋਕਾ ਪਾਇਆ, ਤਾਂ ਸਿੰਪਲ ਪਹਿਰਾਵਾ ਜਿਹੜਾ ਉਹਨਾਂ ਦਾ। ਇਹ ਅਮੀਰ ਜ਼ਿਆਦਾ ਫੈਮਿਲੀ ਦੇ ਵਿੱਚੋਂ ਬਿਲੋਂਗ ਕਰਦੇ ਆ। ਜਿਸ ਤਰ੍ਹਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਇਹ ਜਿੱਥੇ ਘਰ ਵਿਆਹ ਹੁੰਦਾ ਜਾਂ ਕਿਸੇ ਦੇ ਘਰ ਮੁੰਡਾ ਹੁੰਦਾ ਤਾਂ ਉੱਥੇ ਜਾ ਕੇ ਜਿਹੜੇ ਵਧਾਈ ਮੰਗਦੇ, ਉਹਨਾਂ ਨੂੰ ਸੀਸਾਂ ਦਿੰਦੇ ਨੇ। ਤਾਂ ਉਹਨਾਂ ਕੋਲ ਇਹ ਵੀ ਸੁਣਦੇ ਆ, ਜਦੋਂ ਤੁਸੀਂ ਜਾਂਦੇ ਜੇ ਕਿਸੇ ਦੇ ਘਰ ਮੁੰਡਾ ਹੁੰਦਾ ਜਾਂ ਵਿਆਹ ਹੁੰਦਾ, ਉੱਥੇ ਇੱਕ ਸਿਹਰਾ ਗਾਇਆ ਜਾਂਦਾ ਤੁਹਾਡੇ ਵੱਲੋਂ, ਉਹ ਵੀ ਸਾਡੇ ਦਰਸ਼ਕਾਂ ਨੂੰ ਜਿਹੜਾ ਗਾਇਆ ਗਾ ਕੇ ਦੱਸਿਆ ਜਾਵੇ।
ਲੱਖਾਂ ਦੁਆਵਾਂ ਕਰਕੇ ਮਾਪੇ ਮੰਗਦੇ ਰੱਬ ਤੋਂ ਏ ਵੇਲਾ, ਹੋ ਆਪਣੇ ਹੋਵਣ ਕੋਲ ਤੇ ਫਬਦਾ ਸਗਨਾਂ ਦਾ ਏ ਵੇਲਾ। ਆਉਂਦੀਆਂ ਨਸੀਬਾਂ ਨਾਲ ਇਹ ਘੜੀਆਂ, ਓ ਆਉਂਦੀਆਂ ਨਸੀਬਾਂ ਨਾਲ ਇਹ ਘੜੀਆਂ, ਤੇਰੇ ਸਿਰ ਨੂੰ ਸਜਾਇਆ ਲਾਲਾ ਫੁੱਲ ਕਲੀਆਂ, ਤੇਰੇ ਸਿਰ ਨੂੰ ਸਜਾਇਆ ਲਾਲਾ ਫੁੱਲ ਕਲੀਆਂ। ਆਉਂਦੀਆਂ ਨਸੀਬਾਂ ਨਾਲ ਇਹ ਘੜੀਆਂ, ਆਉਂਦੀਆਂ ਨਸੀਬਾਂ ਨਾਲ ਇਹ ਘੜੀਆਂ, ਤੇਰੇ ਸਿਰ ਨੂੰ ਸਜਾਇਆ ਲਾਲਾ ਫੁੱਲ ਕਲੀਆਂ, ਤੇਰੇ ਸਿਰ ਨੂੰ ਸਜਾਇਆ ਲਾਲਾ ਫੁੱਲ ਕਲੀਆਂ।
ਤਾਂ ਦੇਖਿਆ ਦਰਸ਼ਕੋ ਕਿਸ ਤਰ੍ਹਾਂ ਦੀ ਆਵਾਜ਼ ਹੈ, ਕਿਸ ਤਰ੍ਹਾਂ ਜਿਹੜਾ ਗਾਇਆ। ਤਾਂ ਇੱਕ ਗੱਲ ਮੈਂ ਹੋਰ ਪੁੱਛਦਾ ਕਿ ਜਦੋਂ ਤੁਸੀਂ ਜਾਂਦੇ ਹੋ ਮੰਗਣ ਜਾਂਦੇ ਹੋ, ਵਿਆਹ ਸ਼ਾਦੀਆਂ 'ਤੇ ਜਾਂਦੇ ਹੋ, ਉੱਥੇ ਡੀ ਜੇ ਲੱਗਾ ਹੁੰਦਾ ਤਾਂ ਤੁਹਾਡੇ ਵੱਲੋਂ ਜਿਹੜਾ ਗਾਇਆ ਜਾਂਦਾ, ਤਾਂ ਇਹ ਵੀ ਹੁੰਦਾ ਕਿ ਡੀ ਜੇ ਬੰਦ ਕਰਕੇ ਤੁਹਾਡੇ ਨੂੰ ਬੁਲਾਇਆ ਜਾਂਦਾ ਸਟੇਜ 'ਤੇ ਕਿ ਇੱਥੇ ਬੋਲਿਆ ਜਾਵੇ?
ਹਾਂਜੀ, ਜਦੋਂ ਜੀ ਅਸੀਂ ਕਈ ਵਾਰੀ ਘੋੜੀਆਂ ਬੋਲਦੇ ਹਾਂ, ਲੋਰੀਆਂ ਬੋਲਦੇ ਹਾਂ, ਵਿਆਹਾਂ ਵਾਲੇ ਘਰਾਂ 'ਚ ਸਿਹਰਾ ਬੋਲਦੇ ਹਾਂ, ਤੇ ਕਈ ਸਰੋਤੇ ਇਸ ਦੁਨੀਆ ਦੇ ਵਿੱਚ, ਪਬਲਿਕ 'ਚ ਬਹੁਤ ਸਰੋਤੇ ਆ, ਠੀਕ ਹੈ ਜੀ। ਸਾਡੇ ਤੋਂ ਗਾਂਹ ਤੋਂ ਗਾਂਹ ਦੁਨੀਆ ਬੈਠੀ ਹੈ, ਠੀਕ ਹੈ ਜੀ। ਉਹ ਫਿਰ ਕਈ ਜਿਹੜੇ ਸਮਝਦਾਰ ਨੇ, ਉਹ ਫਿਰ ਵਾਕਿਆ ਹੀ ਡੀਜੇ ਬੰਦ ਕਰਾ ਕੇ ਤੇ ਕਹਿੰਦੇ ਵੀ ਇਹਨਾਂ ਮਾਲਣਾਂ ਨੂੰ ਸੁਣਨਾ ਵਾ, ਭੰਡਾਂ ਨੂੰ ਸੁਣਨਾ ਵਾ। ਸਾਨੂੰ ਬੂਟੇ ਸਿਰੇ ਵਾਲਿਆਂ ਨੂੰ ਮਾਲਣ ਕਿਹਾ ਜਾਂਦਾ ਵਾ ਤੇ ਭੰਡਾਂ ਨੂੰ ਭੰਡ ਕਿਹਾ ਜਾਂਦਾ ਜੀ, ਠੀਕ ਹੈ। ਬੰਦਿਆਂ ਨੂੰ ਭੰਡ ਕਿਹਾ ਜਾਂਦਾ, ਸਾਨੂੰ ਮਾਲਣਾ। ਸਾਨੂੰ ਫਿਰ ਸੁਣਦੇ ਨੇ। ਬਹੁਤ ਵਾਰੀ ਇੱਦਾਂ ਹੋਇਆ ਜੇ ਮਾਲਕੋ, ਬਹੁਤ ਵਾਰੀ, ਠੀਕ ਹੈ ਜੀ, ਹਾਂਜੀ।
ਤਾਂ ਦੇਖਿਆ ਤੁਸੀਂ ਕਿ ਕਿਸ ਤਰ੍ਹਾਂ ਉਹਨਾਂ ਦੀ ਗਾਇਕੀ ਦੇ ਵਿੱਚ ਕਿਸ ਤਰ੍ਹਾਂ ਹੁਨਰ ਭਰਿਆ ਹੋਇਆ। ਤਾਂ ਇਹਨਾਂ ਦੀ ਜਿਹੜੇ ਅਮੀਰ ਜ਼ਿਆਦਾ ਫੈਮਿਲੀ ਦੇ ਵਿੱਚੋਂ ਤੁਹਾਨੂੰ ਪਹਿਲਾਂ ਵੀ ਦੱਸਿਆ ਬਿਲੋਂਗ ਕਰਦੇ ਨੇ, ਤਾਂ ਇਹ ਮੰਗਣ ਜਾਂਦੇ ਨੇ।